ਲੱਗਦਾ ਹੈ ਰਾਤ ਨਿਰਮਲ ਨੇ ਫੇਰ ਸਿਮਰਨ ਤੇ ਹੱਥ ਚੱਕਿਆ। ਮੈਨੂੰ ਤਾਂ ਇਹ ਗੱਲ ਬਰਦਾਸ਼ਤ ਨਹੀਂ ਹੁੰਦੀ। ਸਿਮਰਨ ਦੀਆਂ ਸੁੱਜੀਆਂ ਹੋਈਆਂ ਅੱਖਾਂ ਤੇ ਸਰੀਰ ਤੇ ਪਏ ਹੋਏ ਨੀਲੇ ਨਿਸ਼ਾਨ ਦੇਖ ਕੇ ਮੇਰਾ ਦਿਲ ਤੜਫਦਾ। ਮੈਂ ਤੜਫ ਕੇ ਰਹਿ ਜਾਂਦਾ, ਪਰ ਕੁਝ ਕਰ ਨਹੀਂ ਸੀ ਸਕਦਾ। ਕਾਸ਼ ਸੁਰਜੀਤ ਹੁੰਦੀ ਤੇ ਆਪਣੇ ਪੁੱਤ ਨੂੰ ਸਮਝਾਉਂਦੀ, ਪਰ ਸੁਰਜੀਤ ਨੂੰ ਤਾਂ ਮੈਂ ਹੀ ਆਪਣੀਆਂ ਗਲਤੀਆਂ ਨਾਲ ਖੋ ਦਿੱਤਾ। ਇਹ ਸੋਚਦੇ ਹੋਏ ਮੇਰੇ ਦਿਮਾਗ ਦੀਆਂ ਨਸਾਂ ਫਟਣ ਲੱਗੀਆਂ। ਮੈਂ ਆਪਣੇ ਆਪ ਤੋਂ ਭੱਜਣਾ ਚਾਹੁੰਦਾ ਸੀ, ਪਰ ਭੱਜ ਨਹੀਂ ਸਕਿਆ, ਕਿਉਂਕਿ ਕੁਦਰਤ ਨੇ ਮੇਰੇ ਲਈ ਸਜ਼ਾ ਤੈਅ ਕੀਤੀ ਹੈ ਕਿ ਮੈਂ ਪਛਤਾਵੇ ਦੀ ਅੱਗ ਵਿੱਚ ਹੌਲੀ-ਹੌਲੀ ਜਲਦਾ ਰਹਾਂ। ਸਿਮਰਨ ਪੁੱਤ, ਮੈਂ ਬਾਜ਼ਾਰ ਵੱਲ ਜਾ ਰਿਹਾ, ਕੁਝ ਮੰਗਵਾਉਣਾ ਤਾਂ ਨਹੀਂ? ਨਹੀਂ ਪਾਪਾ ਜੀ, ਕੁਝ ਨਹੀਂ ਮੰਗਵਾਉਣਾ, ਤੁਸੀਂ ਜਾਓ। ਮੈਂ ਚੱਲ ਪਿਆ, ਇਹ ਸੋਚ ਕੇ ਕਿ ਕੁਝ ਦੇਰ ਬਾਹਰ ਨਿਕਲਣ ਨਾਲ ਸ਼ਾਇਦ ਮੇਰਾ ਮਨ ਥੋੜ੍ਹਾ ਬਹਿਲ ਜਾਵੇ, ਪਰ ਬਾਹਰ ਨਿਕਲਦੇ ਹੀ ਮੇਰਾ ਮਨ ਅਤੀਤ ਦੀਆਂ ਯਾਦਾਂ ਵਿੱਚ ਭਟਕਣ ਲੱਗਿਆ। ਮੇਰੇ ਨਾਲ ਜ਼ਬਾਨ ਲੜਾਉਣੀ ਹੈ? ਇੱਕ ਗਾਲ ਕੱਢ ਕੇ ਮੈਂ ਉਸ 'ਤੇ ਆਪਣਾ ਸਾਰਾ ਗੁੱਸਾ ਕੱਢ ਦਿੱਤਾ। ਪਲੀਜ਼ ਨਾ ਮਾਰੋ ਮੈਨੂੰ, ਮੇਰੇ ਬੱਚੇ ਨੂੰ ਲੱਗ ਜਾਊਗੀ, ਪਲੀਜ਼ ਨਾ ਮਾਰੋ। ਆਖਿਰ ਮੈਂ ਕੀਤਾ ਕੀ ਹੈ? ਉਸਨੇ ਝੁਕੇ ਹੋਏ ਆਪਣੀ ਪਿੱਠ 'ਤੇ ਮੇਰੇ ਸਾਰੇ ਵਾਰ ਸਹਿਣ ਕਰਦੇ ਹੋਏ ਕਿਹਾ। ਉਸਦੀ ਕੋਖ ਵਿੱਚ ਪਲ ਰਹੇ ਬੱਚੇ 'ਤੇ ਉਹ ਖਰੋਚ ਵੀ ਨਹੀਂ ਸੀ ਆਉਣ ਦੇਣਾ ਚਾਹੁੰਦੀ, ਪਰ ਮੈਂ ਘੱਟ ਜ਼ਾਲਮ ਨਹੀਂ ਸੀ। ਵਾਲਾਂ ਤੋਂ ਫੜਦੇ ਹੋਏ ਉਸਨੂੰ ਘਸੀਟ ਕੇ ਹਾਲ ਵਿੱਚ ਲੈ ਆਇਆ ਤੇ ਆਪਣੀ ਬੈਲਟ ਕੱਢ ਲਈ। ਬੈਲਟ ਦਾ ਪਹਿਲਾ ਵਾਰ ਹੁੰਦੇ ਹੀ ਜ਼ੋਰਾਂ ਦੀਆਂ ਚੀਕਾਂ ਖਾਮੋਸ਼ੀ ਵਿੱਚ ਤਬਦੀਲ ਹੁੰਦੀਆਂ ਚਲੀਆਂ ਗਈਆਂ। ਉਹ ਬੇਹੋਸ਼ ਹੋ ਚੁੱਕੀ ਸੀ। ਪਾਗਲ ਹੋ ਗਿਆ, ਉਹ ਪ੍ਰੈਗਨੈਂਟ ਹੈ, ਜੇ ਉਸਨੂੰ ਕੁਝ ਹੋ ਗਿਆ ਤਾਂ? ਮਾਂ ਕਿਸੇ ਬਹਾਨੇ ਨਾਲ ਉਸਨੂੰ ਮੇਰੇ ਗੁੱਸੇ ਤੋਂ ਬਚਾਉਣਾ ਚਾਹੁੰਦੀ ਸੀ। ਕਹਿ ਦਿਓ ਇਸਨੂੰ ਮੇਰੀਆਂ ਜਾਸੂਸੀਆਂ ਨਾ ਕਰੇ। ਮੈਂ ਜਿੱਥੇ ਮਰਜ਼ੀ ਜਾਵਾਂ, ਜਿਸ ਨਾਲ ਮਰਜ਼ੀ ਰਹਾਂ, ਇਹਨੂੰ ਮੇਰੇ ਕੰਮਾਂ ਵਿੱਚ ਦਖਲਅੰਦਾਜ਼ੀ ਕਰਨ ਦੀ ਕੋਈ ਲੋੜ ਨਹੀਂ। ਪਤਨੀ ਹੈ ਤਾਂ ਘਰ ਵਿੱਚ ਰਹੇ, ਮੇਰੀ ਅੰਮਾ ਬਣਨ ਦੀ ਕੋਸ਼ਿਸ਼ ਨਾ ਕਰੇ, ਨਹੀਂ ਤਾਂ ਅਗਲੀ ਵਾਰ ਜਾਨ ਤੋਂ ਮਾਰ ਦੇਵਾਂਗਾ। ਕਹਿੰਦੇ ਹੋਏ ਮੈਂ ਆਪਣੇ ਦੋ ਸਾਲ ਦੇ ਛੋਟੇ ਜਿਹੇ ਨਿਰਮਲ ਨੂੰ ਧੱਕਾ ਦਿੱਤਾ, ਜੋ ਆਪਣੀ ਮਾਂ ਨੂੰ ਮਾਰ ਖਾਂਦੇ ਦੇਖ ਕੇ ਸਹਿਮਿਆ ਹੋਇਆ ਇੱਕ ਪਾਸੇ ਖੜ੍ਹਾ ਸੀ। ਫਿਰ ਗੱਡੀ ਚੱਕੀ ਤੇ ਚੱਲ ਪਿਆ ਆਪਣੀ ਅਵਾਰਾਗਰਦੀ ਦੀ ਰਾਹ 'ਤੇ। ਉਸ ਪੂਰੀ ਰਾਤ ਮੈਂ ਨਸ਼ੇ ਵਿੱਚ ਚੂਰ ਰਿਹਾ। ਸਵੇਰ ਦੇ ਪੰਜ ਵਜੇ ਹੋਣਗੇ ਕਿ ਪਾਪਾ ਦੀ ਕਾਲ ਨੇ ਮੇਰੀ ਸ਼ਰਾਬ ਦਾ ਸਾਰਾ ਨਸ਼ਾ ਉਤਾਰ ਦਿੱਤਾ। ਕਿਹਾ, ਤੈਨੂੰ ਕਦੋਂ ਦਾ ਫੋਨ ਕਰ ਰਿਹਾ, ਤੂੰ ਫੋਨ ਕਿਉਂ ਨਹੀਂ ਚੱਕ ਰਿਹਾ? ਸੁਰਜੀਤ ਨੇ ਫਾਂਸੀ ਲਾ ਲਈ ਹੈ, ਫਟਾਫਟ ਘਰ ਆ ਜਾ।
ਫੋਨ ਕੱਟ ਜਿਵੇਂ ਤਿਵੇਂ ਘਰ ਪਹੁੰਚਿਆ। ਪਾਪਾ ਆਪਣੇ ਮੱਥੇ ਤੇ ਹੱਥ ਰੱਖ ਕੇ ਘਰ ਵੜਦੇ ਹੀ ਪੌੜੀਆਂ ਤੇ ਬੈਠੇ ਸੀ ਤੇ ਮਾਂ ਛੋਟੇ ਜਿਹੇ ਨਿਰਮਲ ਨੂੰ ਚੁੱਪ ਕਰਾਉਣ ਦੀਆਂ ਬੇਹਿਸਾਬ ਕੋਸ਼ਿਸ਼ਾਂ ਕਰ ਰਹੀ ਸੀ। ਆਪਣੇ ਬੈੱਡਰੂਮ ਦਾ ਨਜ਼ਾਰਾ ਦੇਖ ਮੇਰੀ ਧੜਕਣ ਉੱਥੇ ਹੀ ਰੁਕ ਗਈ। ਬੇਜਾਨ ਸੁਰਜੀਤ ਪੱਖੇ ਨਾਲ ਲਟਕੀ ਹੋਈ ਸੀ। ਮੰਮੀ ਪਾਪਾ ਨੂੰ ਕੁਝ ਸਮਝ ਨਹੀਂ ਸੀ ਆ ਰਿਹਾ ਕਿ ਕੀ ਕੀਤਾ ਜਾਵੇ। ਸੁਰਜੀਤ ਨੇ ਆਪਣੇ ਨਾਲ ਆਪਣੀ ਕੋਖ ਵਿੱਚ ਪਲ ਰਹੇ ਮੇਰੇ ਅੰਸ਼ ਨੂੰ ਵੀ ਖਤਮ ਕਰ ਦਿੱਤਾ ਸੀ। ਪਰ ਇੰਨੇ ਖੌਫਨਾਕ ਮਾਹੌਲ ਵਿੱਚ ਵੀ ਮੇਰਾ ਸ਼ਾਤਿਰ ਦਿਮਾਗ ਕੰਮ ਕਰ ਰਿਹਾ ਸੀ। ਇੱਧਰ-ਉੱਧਰ ਬਹੁਤ ਲੱਭਣ ਤੋਂ ਬਾਅਦ ਵੀ ਪੁਲਿਸ ਨੂੰ ਦੇਣ ਦੇ ਲਈ ਸੁਰਜੀਤ ਦੀ ਲਿਖੀ ਹੋਈ ਕੋਈ ਆਖਰੀ ਚਿੱਠੀ ਮੈਨੂੰ ਨਾ ਮਿਲੀ। ਅਸੀਂ ਇੱਕ ਹੀ ਬਿਆਨ ਨੂੰ ਬਾਰ-ਬਾਰ ਦੁਹਰਾਇਆ ਕਿ ਮਾਂ ਦੀ ਬਿਮਾਰੀ ਦੇ ਚੱਲਦੇ ਉਸ ਨੂੰ ਪੇਕੇ ਜਾਣ ਤੋਂ ਮਨ੍ਹਾ ਕੀਤਾ ਤਾਂ ਜ਼ਿੱਦ ਤੇ ਗੁੱਸੇ ਵਿੱਚ ਆ ਕੇ ਉਸਨੇ ਆਤਮ ਹੱਤਿਆ ਕਰ ਲਈ। ਉਂਝ ਵੀ ਮੇਰੀ ਮਾਂ ਦਾ ਸਿੱਧਾਪਣ ਪੂਰੀ ਕਲੋਨੀ ਵਿੱਚ ਮਸ਼ਹੂਰ ਸੀ, ਜਿਸ ਦਾ ਫਾਇਦਾ ਮੈਨੂੰ ਇਸ ਕੇਸ ਵਿੱਚ ਬਹੁਤ ਮਿਲਿਆ। ਕੁਝ ਦਿਨ ਮੈਨੂੰ ਜ਼ਰੂਰ ਲੌਕਅਪ ਵਿੱਚ ਰਹਿਣਾ ਪਿਆ, ਪਰ ਬਾਅਦ ਵਿੱਚ ਅਸੀਂ ਲੈ ਦੇ ਕੇ ਇਸ ਮਾਮਲੇ ਨੂੰ ਖਤਮ ਕਰਨ ਵਿੱਚ ਸਫਲ ਹੋ ਗਏ, ਕਿਉਂਕਿ ਸੁਰਜੀਤ ਦੇ ਪੇਕਿਆਂ ਵਿੱਚ ਵੀ ਉਸ ਦੀ ਖੈਰ ਖਬਰ ਲੈਣ ਵਾਲਾ ਇੱਕ ਸ਼ਰਾਬੀ ਭਰਾ ਹੀ ਸੀ, ਜਿਸ ਨੂੰ ਆਪਣੀ ਭੈਣ ਨੂੰ ਇਨਸਾਫ ਦਿਲਵਾਉਣ ਵਿੱਚ ਕੋਈ ਖਾਸ ਰੁਚੀ ਨਹੀਂ ਸੀ। ਥੋੜ੍ਹੀ ਪਰੇਸ਼ਾਨੀ ਨਾਲ ਹੀ ਸਹੀ, ਪਰ ਨੌ ਦਸ ਮਹੀਨਿਆਂ ਵਿੱਚ ਕੇਸ ਰਫਾ-ਦਫਾ ਹੋ ਗਿਆ। ਪਰ ਮੇਰੇ ਵਰਗਾ ਆਸ਼ਿਕ ਮਿਜ਼ਾਜ ਵਿਅਕਤੀ ਅਜਿਹੇ ਸਮੇਂ ਵਿੱਚ ਵੀ ਕਿੱਥੇ ਚੁੱਪ ਬੈਠਣ ਵਾਲਾ ਸੀ। ਇਸ ਦੌਰਾਨ ਮੇਰੀ ਰਾਸਲੀਲਾ ਮੇਰੇ ਇੱਕ ਦੋਸਤ ਦੀ ਭੈਣ ਨੇਹਾ ਨਾਲ ਸ਼ੁਰੂ ਹੋ ਗਈ। ਨੇਹਾ ਦਾ ਸਾਥ ਮੈਨੂੰ ਚੰਗਾ ਲੱਗਣ ਲੱਗਿਆ, ਕਿਉਂਕਿ ਉਹ ਵੀ ਮੇਰੇ ਵਾਂਗ ਹੀ ਬਿੰਦਾਸ ਸੀ। ਸੁਰਜੀਤ ਦੀ ਮੌਤ ਦੇ ਦੋ ਸਾਲ ਬਾਅਦ ਹੀ ਅਸੀਂ ਵਿਆਹ ਕਰ ਲਿਆ। ਉਹ ਤਾਂ ਵਿਆਹ ਤੋਂ ਬਾਅਦ ਪਤਾ ਲੱਗਿਆ ਕਿ ਮੈਂ ਸੇਰ ਹਾਂ ਤਾਂ ਉਹ ਸਵਾ ਸੇਰ ਹੈ। ਵਿਆਹ ਹੁੰਦੇ ਹੀ ਬਦਤਮੀਜ਼ੀਆਂ, ਅਵਾਰਾਗਰਦੀ, ਬਦਚਲਨੀ, ਸਾਰੇ ਗੁਣਾਂ ਵਿੱਚ ਉਹ ਮੇਰੇ ਤੋਂ ਕਿਤੇ ਜ਼ਿਆਦਾ ਵੱਧ ਚੜ੍ਹ ਕੇ ਨਿਕਲੀ। ਮੇਰੀ ਪਰੇਸ਼ਾਨੀ ਦੀ ਸ਼ੁਰੂਆਤ ਉਸੇ ਦਿਨ ਹੋ ਗਈ ਜਿਸ ਦਿਨ ਮੈਂ ਸੁਰਜੀਤ ਸਮਝ ਕੇ ਉਸ 'ਤੇ ਪਹਿਲੀ ਵਾਰ ਹੱਥ ਚੱਕਿਆ। ਮੇਰੇ ਉੱਠੇ ਹੋਏ ਹੱਥ ਨੂੰ ਹਵਾ ਵਿੱਚ ਹੀ ਫੜ ਕੇ ਉਸਨੇ ਅਜਿਹਾ ਮਰੋੜਿਆ ਕਿ ਮੇਰੇ ਮੂੰਹ ਤੋਂ ਆਹ ਨਿਕਲ ਗਈ। ਉਸ ਦਿਨ ਤੋਂ ਬਾਅਦ ਮੈਂ ਕਦੇ ਵੀ ਉਸ 'ਤੇ ਹੱਥ ਚੱਕਣ ਦੀ ਹਿੰਮਤ ਨਾ ਕਰ ਸਕਿਆ। ਘਰ ਤੋਂ ਬਾਹਰ ਬਣੀ ਥੜ੍ਹੀ ਦੇ ਉੱਤੇ ਨੇੜੇ-ਤੇੜੇ ਦੇ ਅਵਾਰਾ ਮੁੰਡਿਆਂ ਦੇ ਨਾਲ ਬੈਠੀ ਉਹ ਸਿਗਰਟ ਦੇ ਕਸ਼ ਲਗਾਉਂਦੀ। ਆਪਣੇ ਦੋਸਤਾਂ ਦੇ ਨਾਲ ਕਾਰ ਦੇ ਵਿੱਚ ਘੁੰਮਣ ਜਾਣਾ ਉਸ ਨੂੰ ਬਹੁਤ ਪਸੰਦ ਸੀ। ਰਾਤ ਨੂੰ ਉਹ ਸ਼ਰਾਬ ਦੇ ਨਸ਼ੇ ਵਿੱਚ ਧੁੱਤ ਹੋ ਕੇ ਘਰ ਆਉਂਦੀ ਤੇ ਸੌਂ ਜਾਂਦੀ। ਮੈਂ ਉਸ ਨੂੰ ਆਪਣੇ ਝਾਂਸੇ ਵਿੱਚ ਲੈਣ ਦੀਆਂ ਨਾਕਾਮ ਕੋਸ਼ਿਸ਼ਾਂ ਕੀਤੀਆਂ, ਪਰ ਹਰ ਵਾਰ ਉਸਨੇ ਮੇਰੇ ਵਾਰ ਦਾ ਅਜਿਹਾ ਉਲਟਾ ਵਾਰ ਦਿੱਤਾ ਕਿ ਮੈਂ ਬੌਖਲਾ ਗਿਆ।
ਉਸਨੇ ਸਾਫ਼ ਸ਼ਬਦਾਂ ਵਿੱਚ ਮੈਨੂੰ ਚੇਤਾਵਨੀ ਦਿੱਤੀ ਕਿ ਜੇ ਮੈਂ ਉਸ ਨਾਲ ਉਲਝਣ ਦੀ ਕੋਸ਼ਿਸ਼ ਕੀਤੀ ਤਾਂ ਉਹ ਮੈਨੂੰ ਮਰਵਾ ਦਊਗੀ ਜਾਂ ਅਜਿਹਾ ਫਸਾਊਗੀ ਕਿ ਮੇਰੀ ਜ਼ਿੰਦਗੀ ਬਰਬਾਦ ਹੋ ਜਾਊਗੀ। ਮੈਂ ਉਸਦੇ ਕਹਿਰ ਤੋਂ ਉਨੀ ਦੇਰ ਤੱਕ ਬਚਿਆ ਰਹਿੰਦਾ ਜਦੋਂ ਤੱਕ ਉਸਦੇ ਕੰਮਾਂ ਵਿੱਚ ਦਖਲਅੰਦਾਜ਼ੀ ਨਾ ਕਰਦਾ। ਇਸ ਤਰ੍ਹਾਂ ਕੁਦਰਤ ਦੇ ਨਿਆਂ ਨਾਲ ਮੈਂ ਛੇਤੀ ਹੀ ਉਹ ਵੱਢਿਆ ਜੋ ਮੈਂ ਬੀਜਿਆ ਸੀ। ਘਰ ਦੀ ਪੂਰੀ ਸੱਤਾ 'ਤੇ ਮੇਰੀ ਜਗ੍ਹਾ ਉਹ ਕਾਬਜ਼ ਹੋ ਚੁੱਕੀ ਸੀ। ਵਿਆਹ ਦੇ ਸਾਲ ਭਰ ਬਾਅਦ ਹੀ ਮੇਰੇ 'ਤੇ ਦਬਾਅ ਬਣਾ ਕੇ ਉਸਨੇ ਪਾਪਾ ਤੋਂ ਸਾਡੇ ਘਰ ਨੂੰ ਆਪਣੇ ਨਾਮ ਲਿਖਵਾ ਲਿਆ ਤੇ ਫਿਰ ਸਾਡਾ ਮਕਾਨ ਵੇਚ ਕੇ ਉਸਨੇ ਪੌਸ਼ ਕਲੋਨੀ ਵਿੱਚ ਇੱਕ ਫਲੈਟ ਖਰੀਦਿਆ। ਮੈਨੂੰ ਤੇ ਨਿਰਮਲ ਨੂੰ ਆਪਣੇ ਨਾਲ ਲੈ ਗਈ। ਮੇਰੇ ਬੁੱਢੇ ਮਾਂ-ਬਾਪ ਮੇਰੀ ਭੈਣ ਜਾਣੀ ਕਿ ਆਪਣੀ ਧੀ ਦੇ ਘਰ ਰਹਿਣ ਲਈ ਮਜਬੂਰ ਸੀ। ਇਹ ਸਭ ਮੇਰੀਆਂ ਹੀ ਕਾਰਗੁਜ਼ਾਰੀਆਂ ਦੇ ਨਤੀਜੇ ਸੀ ਜੋ ਅੱਜ ਸਭ ਕੁਝ ਮੇਰੀ ਮੁੱਠੀ ਵਿੱਚੋਂ ਰੇਤ ਵਾਂਗ ਫਿਸਲ ਚੁੱਕਿਆ ਸੀ। ਆਪਣਾ ਮਕਾਨ ਵਿਕਣ ਨਾਲ ਹੈਰਾਨ ਪਰੇਸ਼ਾਨ ਪਾਪਾ ਇਸ ਸਦਮੇ ਨੂੰ ਸਹਿ ਨਾ ਪਾਉਣ ਦੇ ਕਾਰਨ ਹਾਰਟ ਅਟੈਕ ਦੇ ਸ਼ਿਕਾਰ ਹੋ ਮਹੀਨੇ ਵਿੱਚ ਹੀ ਚੱਲ ਵਸੇ। ਉਹਨਾਂ ਦੇ ਜਾਣ ਤੋਂ ਬਾਅਦ ਮੇਰੀ ਮਾਂ ਬਿਲਕੁਲ ਇਕੱਲੀ ਹੋ ਗਈ। ਕੁਦਰਤ ਮੇਰੇ ਕਰਮਾਂ ਦੀ ਇੰਨੀ ਛੇਤੀ ਤੇ ਅਜਿਹੀ ਸਜ਼ਾ ਦਊਗੀ, ਮੈਨੂੰ ਨਹੀਂ ਸੀ ਪਤਾ। ਨਵੇਂ ਘਰ ਵਿੱਚ ਸ਼ਿਫਟ ਹੋਣ ਤੋਂ ਬਾਅਦ ਵੀ ਉਸ ਵਿੱਚ ਕੋਈ ਖਾਸ ਫਰਕ ਨਹੀਂ ਪਿਆ। ਇਸ ਦੌਰਾਨ ਪੰਜ ਸਾਲ ਦੇ ਹੋ ਚੁੱਕੇ ਨਿਰਮਲ ਨੂੰ ਉਸਨੇ ਪੂਰੀ ਤਰ੍ਹਾਂ ਆਪਣੇ ਅਧਿਕਾਰ ਵਿੱਚ ਲੈ ਲਿਆ। ਉਸ ਨੂੰ ਦੇਖ-ਦੇਖ ਕੇ ਨਿਰਮਲ ਵੀ ਉਸਦੇ ਨਕਸ਼ੇ ਕਦਮਾਂ 'ਤੇ ਚੱਲ ਪਿਆ। ਪੜ੍ਹਾਈ ਲਿਖਾਈ ਨਾਲ ਉਸਦਾ ਖਾਸ ਵਾਸਤਾ ਨਹੀਂ ਸੀ। ਜਿਵੇਂ ਤਿਵੇਂ ਬਾਰ੍ਹਵੀਂ ਕਰ ਉਸਨੇ ਛੋਟਾ-ਮੋਟਾ ਬਿਜ਼ਨਸ ਕਰ ਲਿਆ ਤੇ ਆਪਣੀ ਜ਼ਿੰਦਗੀ ਪੂਰੀ ਤਰ੍ਹਾਂ ਨਾਲ ਉਸਦੇ ਹਵਾਲੇ ਕਰ ਦਿੱਤੀ। ਉਹਨਾਂ ਦੋਨਾਂ ਦੇ ਸਾਹਮਣੇ ਮੇਰੀ ਹੈਸੀਅਤ ਵੈਸੇ ਵੀ ਕੁਝ ਨਹੀਂ ਸੀ। ਕਿਸੇ ਸਮੇਂ ਆਪਣੀ ਮਰਜ਼ੀ ਦਾ ਮਾਲਕ ਮੈਂ ਅੱਜ-ਕੱਲ੍ਹ ਉਹਨਾਂ ਦੇ ਹੱਥ ਦੀ ਕਠਪੁਤਲੀ ਬਣ ਬਸ ਉਹਨਾਂ ਦੇ ਰਹਿਮੋ ਕਰਮ 'ਤੇ ਜਿਉਂਦਾ ਸੀ। ਇਸ ਰਫ਼ਤਾਰ ਨਾਲ ਜ਼ਿੰਦਗੀ ਦੇ ਕੁਝ ਹੋਰ ਸਾਲ ਬੀਤ ਗਏ। ਇਸ ਦੌਰਾਨ ਨੇਹਾ ਇੱਕ ਭਿਆਨਕ ਬਿਮਾਰੀ ਦੀ ਚਪੇਟ ਵਿੱਚ ਆ ਗਈ ਤੇ ਆਪਣੇ ਆਪ ਵਿੱਚ ਗੁੰਮਸੁੰਮ ਪਈ ਰਹਿਣ ਲੱਗੀ। ਹੁਣ ਘਰ ਦੀ ਪੂਰੀ ਸੱਤਾ ਮੇਰੇ ਪੁੱਤ ਨਿਰਮਲ ਦੇ ਹੱਥਾਂ ਵਿੱਚ ਆ ਗਈ ਸੀ। ਹਾਲਾਂਕਿ ਇਸ ਬਦਲਾਵ ਦਾ ਮੇਰੇ ਲਈ ਕੋਈ ਖਾਸ ਮਤਲਬ ਨਹੀਂ ਸੀ, ਪਰ ਹਾਂ, ਨਿਰਮਲ ਦੇ ਵਿਆਹ ਹੋਣ 'ਤੇ ਉਸਦੀ ਪਤਨੀ ਸਿਮਰਨ ਦੇ ਆਉਣ ਨਾਲ ਮੈਨੂੰ ਕੁਝ ਰਾਹਤ ਜ਼ਰੂਰ ਮਿਲੀ, ਕਿਉਂਕਿ ਮੇਰੀ ਨੂੰਹ ਵੀ ਸੁਰਜੀਤ ਦੀ ਤਰ੍ਹਾਂ ਹੀ ਇੱਕ ਨੇਕਦਿਲ ਇਨਸਾਨ ਸੀ। ਉਹ ਨੇਹਾ ਦੀ ਸੇਵਾ ਜੀ ਜਾਨ ਨਾਲ ਕਰਦੀ ਤੇ ਨਿਰਮਲ ਨੂੰ ਵੀ ਖੁਸ਼ ਰੱਖਣ ਦੀ ਪੂਰੀ ਕੋਸ਼ਿਸ਼ ਕਰਦੀ। ਪਰ ਜਿਸ ਦੀਆਂ ਰਗਾਂ ਵਿੱਚ ਮੇਰੇ ਵਰਗੇ ਗਿਰੇ ਹੋਏ ਇਨਸਾਨ ਦਾ ਲਹੂ ਵਹਿ ਰਿਹਾ ਹੋਵੇ, ਉਸ ਨੂੰ ਭਲਾ ਕਿਸੇ ਦੀ ਅੱਛਾਈ ਦੀ ਕੀਮਤ ਦਾ ਕੀ ਪਤਾ ਲੱਗਦਾ। ਸਾਲ ਭਰ ਪਹਿਲਾਂ ਨੇਹਾ ਨੇ ਆਪਣਾ ਆਖਰੀ ਸਾਹ ਲਿਆ। ਉਸ ਵਕਤ ਸੱਚ ਹੀ ਮਨ ਤੋਂ ਜਿਵੇਂ ਇੱਕ ਬੋਝ ਉਤਰ ਗਿਆ ਤੇ ਮੇਰਾ ਜੀਵਨ ਥੋੜ੍ਹਾ ਆਸਾਨ ਹੋ ਗਿਆ।
ਇਸ ਦੌਰਾਨ ਨਿਰਮਲ ਦੇ ਅੱਤਿਆਚਾਰ ਸਿਮਰਨ ਦੇ ਪ੍ਰਤੀ ਵੱਧਦੇ ਜਾ ਰਹੇ ਸੀ। ਲਗਭਗ ਰੋਜ਼ ਰਾਤ ਨੂੰ ਨਿਰਮਲ ਉਸ ਨੂੰ ਕੁੱਟਦਾ ਤੇ ਹਰ ਸਵੇਰੇ ਆਪਣੇ ਚਿਹਰੇ ਦੀਆਂ ਸੱਟਾਂ ਤੇ ਸਰੀਰ ਦੀ ਸੋਜ ਨੂੰ ਛੁਪਾਉਣ ਦੀ ਕੋਸ਼ਿਸ਼ ਕਰਦੇ ਹੋਏ ਉਹ ਫਿਰ ਤੋਂ ਆਪਣੇ ਕੰਮ ਵਿੱਚ ਜੁਟ ਜਾਂਦੀ। ਕੱਲ੍ਹ ਰਾਤ ਵੀ ਨਿਰਮਲ ਨੇ ਉਸ 'ਤੇ ਆਪਣਾ ਗੁੱਸਾ ਕੱਢਿਆ। ਮੈਨੂੰ ਸਮਝ ਨਹੀਂ ਸੀ ਆ ਰਿਹਾ ਕਿ ਆਖਿਰ ਉਹ ਇਹ ਸਭ ਕਿਉਂ ਸਹਿੰਦੀ ਹੈ, ਕਿਉਂ ਨਹੀਂ ਉਹ ਨਿਰਮਲ ਨੂੰ ਮੂੰਹ ਤੋੜ ਜਵਾਬ ਦਿੰਦੀ, ਆਖਰ ਉਸ ਦੀ ਕੀ ਮਜਬੂਰੀ ਹੈ। ਇਹ ਸਾਰੀਆਂ ਗੱਲਾਂ ਮੇਰੇ ਦਿਮਾਗ ਵਿੱਚ ਲਗਾਤਾਰ ਚੱਲਦੀਆਂ ਰਹਿੰਦੀਆਂ। ਮੇਰਾ ਮਨ ਉਸਦੇ ਲਈ ਇਸ ਲਈ ਵੀ ਪਰੇਸ਼ਾਨ ਰਹਿੰਦਾ ਕਿਉਂਕਿ ਇੰਨਾ ਸਭ ਕੁਝ ਸਹਿ ਕੇ ਵੀ ਉਹ ਮੇਰਾ ਬਹੁਤ ਧਿਆਨ ਰੱਖਦੀ ਸੀ। ਕਦੇ-ਕਦੇ ਮੈਂ ਸੋਚ ਵਿੱਚ ਪੈ ਜਾਂਦਾ ਕਿ ਆਖਿਰ ਔਰਤ ਇੱਕ ਹੀ ਸਮੇਂ ਵਿੱਚ ਇੰਨੀ ਮਜ਼ਬੂਤ ਤੇ ਮਜਬੂਰ ਕਿਵੇਂ ਹੋ ਸਕਦੀ ਹੈ। ਅਜਿਹੇ ਵਕਤ 'ਤੇ ਮੈਨੂੰ ਸੁਰਜੀਤ ਦੀ ਬਹੁਤ ਯਾਦ ਆਉਂਦੀ। ਆਪਣੇ ਪੰਜ ਸਾਲ ਦੇ ਵਿਵਾਹਿਕ ਜੀਵਨ ਵਿੱਚ ਮੈਂ ਇੱਕ ਪਲ ਵੀ ਉਸਨੂੰ ਸਕੂਨ ਦਾ ਨਹੀਂ ਸੀ ਦਿੱਤਾ। ਫਿਰ ਜਦ ਉਹ ਪ੍ਰੈਗਨੈਂਟ ਹੋਈ ਤਾਂ ਮੈਂ ਦੂਜਿਆਂ ਨਾਲ ਇਸ਼ਕ ਲੜਾਉਣ ਲੱਗਿਆ, ਕਿਉਂਕਿ ਹੁਣ ਉਹ ਮੇਰੇ ਲਈ ਬੇਕਾਰ ਹੋ ਚੁੱਕੀ ਸੀ। ਇਸ ਲਈ ਮੈਨੂੰ ਅਜਿਹਾ ਕਰਨ ਦਾ ਹੱਕ ਸੀ। ਆਖਿਰ ਮੈਂ ਮਰਦ ਜੋ ਸੀ। ਮੇਰੀ ਇਸ ਸੋਚ ਨੇ ਮੈਨੂੰ ਕਦੇ ਇਨਸਾਨ ਨਹੀਂ ਬਣਨ ਦਿੱਤਾ। ਮੈਂ ਉਸਨੂੰ ਕਦੇ ਵੀ ਚੈਨ ਨਾਲ ਸਾਹ ਨਹੀਂ ਲੈਣ ਦਿੱਤਾ। ਆਪਣੀਆਂ ਗੰਦੀਆਂ ਹਰਕਤਾਂ ਨਾਲ ਹਮੇਸ਼ਾ ਉਸਦਾ ਦਿਲ ਦੁਖਾਇਆ। ਉਸਦੀ ਜ਼ਿੰਦਗੀ ਨੂੰ ਮੈਂ ਵਕਤ ਤੋਂ ਪਹਿਲਾਂ ਹੀ ਖਤਮ ਕਰ ਦਿੱਤਾ। ਉਸ ਦਿਨ ਉਸਨੇ ਆਤਮ ਹੱਤਿਆ ਵੀ ਮੇਰੇ ਕਾਰਨ ਹੀ ਕੀਤੀ ਸੀ, ਕਿਉਂਕਿ ਉਸਨੂੰ ਮੇਰੇ ਨਜਾਇਜ਼ ਸੰਬੰਧਾਂ ਦੇ ਬਾਰੇ ਵਿੱਚ ਪਤਾ ਲੱਗ ਗਿਆ ਸੀ ਤੇ ਉਸਦੀ ਗਲਤੀ ਸਿਰਫ ਇੰਨੀ ਸੀ ਕਿ ਇਸ ਬਾਰੇ ਵਿੱਚ ਉਹ ਮੈਨੂੰ ਪੁੱਛ ਬੈਠੀ। ਬਦਲੇ ਵਿੱਚ ਮੈਂ ਜੀ ਭਰ ਕੇ ਉਸਨੂੰ ਕੁੱਟਿਆ। ਇਹ ਸਭ ਪੁਰਾਣੀਆਂ ਯਾਦਾਂ ਦਿਮਾਗ ਵਿੱਚ ਘੁੰਮਦੀਆਂ ਰਹੀਆਂ ਤੇ ਕਦੋਂ ਮੈਂ ਘਰ ਵਾਪਸ ਆਇਆ ਪਤਾ ਹੀ ਨਾ ਲੱਗਿਆ। ਪਾਪਾ, ਜਦੋਂ ਤੁਸੀਂ ਮਾਰਕੀਟ ਗਏ ਸੀ ਉਸ ਵਕਤ ਭੂਆ ਜੀ ਆਏ ਸੀ। ਥੋੜ੍ਹੀ ਦੇਰ ਬੈਠੇ, ਤੁਹਾਡਾ ਇੰਤਜ਼ਾਰ ਵੀ ਕੀਤਾ, ਪਰ ਤੁਸੀਂ ਨਹੀਂ ਆਏ। ਫਿਰ ਤੁਹਾਡੇ ਲਈ ਇਹ ਲਿਫਾਫਾ ਦੇ ਕੇ ਉਹ ਚਲੇ ਗਏ। ਬਾਜ਼ਾਰ ਤੋਂ ਆਉਂਦੇ ਹੀ ਸਿਮਰਨ ਨੇ ਮੈਨੂੰ ਇੱਕ ਲਿਫਾਫਾ ਫੜਾਇਆ। ਠੀਕ ਹੈ ਪੁੱਤ। ਮੈਂ ਲਿਫਾਫਾ ਖੋਲ੍ਹਿਆ ਤੇ ਉਸ ਵਿੱਚੋਂ ਇੱਕ ਛੋਟੀ ਜਿਹੀ ਚਿੱਟ ਨਿਕਲੀ, ਜਿਸ 'ਤੇ ਲਿਖਿਆ ਸੀ, ਵੀਰੇ, ਮਾਂ ਦੇ ਜਾਣ ਤੋਂ ਕਈ ਸਾਲਾਂ ਬਾਅਦ ਅੱਜ ਉਹਨਾਂ ਦੀ ਪੁਰਾਣੀ ਸੰਦੂਖੜੀ ਖੋਲ੍ਹੀ ਤਾਂ ਇਹ ਚਿੱਠੀ ਉਸ ਵਿੱਚੋਂ ਮਿਲੀ। ਤੇਰੇ ਨਾਮ ਦੀ ਹੈ ਵੀਰੇ, ਤਾਂ ਕਰਕੇ ਤੈਨੂੰ ਦੇਣ ਚਲੀ ਆਈ। ਸਾਲਾਂ ਪਹਿਲਾਂ ਇਹ ਚਿੱਠੀ ਮੈਨੂੰ ਕਿਸਨੇ ਲਿਖੀ ਹੋਊਗੀ, ਇਹ ਸੋਚਦੇ ਹੋਏ ਕੰਬਦੇ ਹੱਥਾਂ ਨਾਲ ਮੈਂ ਪੜ੍ਹਨਾ ਸ਼ੁਰੂ ਕੀਤਾ।
ਪਿਆਰੇ ਗੁਰਜੰਟ, ਉਂਝ ਤਾਂ ਤੁਸੀਂ ਮੈਨੂੰ ਕਈ ਵਾਰ ਮਾਰਿਆ, ਪਰ ਮੈਂ ਹਮੇਸ਼ਾ ਇਹ ਸੋਚ ਕੇ ਸਭ ਸਹਿੰਦੀ ਚਲੀ ਗਈ ਕਿ ਜਿਵੇਂ ਦੇ ਵੀ ਹੋ ਤੁਸੀਂ ਮੇਰੇ ਹੋ। ਪਰ ਕੱਲ੍ਹ ਜਦ ਤੁਹਾਡੇ ਇੰਨੇ ਸਾਰੇ ਨਜਾਇਜ਼ ਸਬੰਧਾਂ ਦਾ ਮੈਨੂੰ ਪਤਾ ਲੱਗਿਆ ਤਾਂ ਮੇਰੇ ਧੀਰਜ ਦਾ ਬੰਨ੍ਹ ਟੁੱਟ ਗਿਆ। ਤੁਸੀਂ ਹਰ ਰੋਜ਼ ਮੇਰੇ 'ਤੇ ਹੱਥ ਚੱਕਦੇ, ਪਰ ਮਨ ਵਿੱਚ ਇੱਕ ਸੰਤੋਸ਼ ਸੀ ਕਿ ਇਸ ਦੁੱਖ ਭਰੀ ਜ਼ਿੰਦਗੀ ਵਿੱਚ ਵੀ ਇੱਕ ਰਿਸ਼ਤਾ ਤਾਂ ਘੱਟੋ-ਘੱਟ ਮੇਰੇ ਕੋਲ ਹੈ। ਪਰ ਜਦ ਮੈਨੂੰ ਪਤਾ ਲੱਗਿਆ ਕਿ ਇਹ ਰਿਸ਼ਤਾ ਰਿਸ਼ਤਾ ਨਾ ਹੋ ਕੇ ਇੱਕ ਕਲੰਕ ਹੈ, ਤਾਂ ਇਸ ਕਲੰਕ ਦੇ ਨਾਲ ਮੈਂ ਨਹੀਂ ਜੀ ਸਕਦੀ। ਸੋਚਦੀ ਸੀ ਕਦੇ ਤਾਂ ਤੁਹਾਡੇ ਦਿਲ ਵਿੱਚ ਆਪਣੇ ਲਈ ਪਿਆਰ ਜਗਾ ਲਵਾਂਗੀ, ਪਰ ਹੁਣ ਸਾਰੀਆਂ ਉਮੀਦਾਂ ਖਤਮ ਹੋ ਚੁੱਕੀਆਂ ਨੇ। ਪੇਕਿਆਂ ਵਿੱਚ ਵੀ ਤਾਂ ਕੋਈ ਨਹੀਂ ਹੈ ਜਿਸ ਨੂੰ ਮੇਰੇ ਜਿਊਣ ਜਾਂ ਮਰਨ ਨਾਲ ਕੋਈ ਸਰੋਕਾਰ ਹੋਵੇ। ਮੈਂ ਦੁੱਖ ਸੁੱਖ ਕਿਸੇ ਨਾਲ ਵੰਡ ਵੀ ਨਹੀਂ ਸਕਦੀ ਤੇ ਨਾ ਹੀ ਉਸ ਨੂੰ ਸਹਿ ਪਾ ਰਹੀ ਹਾਂ। ਤੁਸੀਂ ਦੱਸੋ ਫਿਰ ਮੈਂ ਕਿਵੇਂ ਜੀਵਾਂ? ਮੇਰੇ ਬਾਅਦ ਮੇਰੇ ਬੱਚਿਆਂ ਦੀ ਦੁਰਦਸ਼ਾ ਨਾ ਹੋਵੇ, ਇਸ ਲਈ ਆਪਣੀ ਕੋਖ ਵਿੱਚ ਪਲ ਰਹੇ ਆਪਣੇ ਬੱਚੇ ਨੂੰ ਨਾਲ ਹੀ ਲਿਜਾ ਰਹੀ ਹਾਂ। ਮਾਸੂਮ ਨਿਰਮਲ ਨੂੰ ਮਾਰਨ ਦੀ ਹਿੰਮਤ ਮੈਂ ਨਹੀਂ ਜੁਟਾ ਪਾਈ। ਖੁਸ਼ ਰਹੋ ਤੁਸੀਂ, ਘੱਟੋ-ਘੱਟ ਨਿਰਮਲ ਨੂੰ ਇੱਕ ਬਿਹਤਰ ਇਨਸਾਨ ਜ਼ਰੂਰ ਬਣਾਇਓ। ਜਾਣ ਤੋਂ ਪਹਿਲਾਂ ਬਸ ਇੱਕ ਵਾਰ ਜ਼ਰੂਰ ਕਹਿਣਾ ਚਾਹੁੰਦੀ ਸੀ, ਮੈਂ ਤੁਹਾਨੂੰ ਬਹੁਤ ਪਿਆਰ ਕਰਦੀ ਹਾਂ। ਤੁਹਾਡੇ ਪਿਆਰ ਦੇ ਇੰਤਜ਼ਾਰ ਵਿੱਚ ਪਲ-ਪਲ ਮਰਦੀ ਰਹੀ। ਤੁਹਾਡੀ ਸੁਰਜੀਤ। ਪੂਰੀ ਚਿੱਠੀ ਹੰਝੂਆਂ ਨਾਲ ਗਿੱਲੀ ਹੋ ਚੁੱਕੀ ਸੀ। ਦਿਲ ਕਰ ਰਿਹਾ ਸੀ ਕਿ ਮੈਂ ਚੀਕ-ਚੀਕ ਕੇ ਕਹਾਂ, ਸੁਰਜੀਤ ਮੈਨੂੰ ਮਾਫ਼ ਕਰ ਦੇ, ਮੈਂ ਇਨਸਾਨ ਕਹਾਉਣ ਦੇ ਕਾਬਿਲ ਨਹੀਂ ਹਾਂ, ਤੇਰੇ ਪਿਆਰ ਦੇ ਕਾਬਿਲ ਭਲਾ ਕੀ ਬਣੂੰਗਾ। ਕੁਦਰਤ ਮੇਰੀ ਸੁਰਜੀਤ ਮੈਨੂੰ ਵਾਪਸ ਕਰ ਦੇ ਤੇ ਮੈਂ ਉਸਦੇ ਪੈਰ ਫੜ ਕੇ ਉਸ ਤੋਂ ਆਪਣੇ ਗੁਨਾਹਾਂ ਦੀ ਮਾਫ਼ੀ ਮੰਗ ਲਵਾਂਗਾ। ਪਰ ਹੁਣ ਪਛਤਾ ਕੇ ਕੁਝ ਨਹੀਂ ਹੋ ਸਕਦਾ। ਭਾਵਨਾਵਾਂ ਦਾ ਇਹ ਜਵਾਰ ਭਾਟਾ ਕੁਝ ਥੰਮਿਆ ਤਾਂ ਕੁਝ ਹਲਕਾ ਮਹਿਸੂਸ ਹੋਇਆ। ਸ਼ਾਇਦ ਮਾਂ ਨੂੰ ਸੁਰਜੀਤ ਦਾ ਇਹ ਸੁਸਾਈਡ ਲੈਟਰ ਮਿਲ ਚੁੱਕਿਆ ਸੀ, ਤਾਂ ਮੈਨੂੰ ਬਚਾਉਣ ਦੇ ਲਈ ਇਹ ਚਿੱਠੀ ਉਹਨਾਂ ਨੇ ਆਪਣੇ ਕੋਲ ਲੁਕੋ ਕੇ ਰੱਖ ਲਈ ਸੀ। ਇਹ ਉਹਨਾਂ ਦਾ ਪਿਆਰ ਹੀ ਤਾਂ ਸੀ ਕਿ ਇੰਨਾ ਘਟੀਆ ਜ਼ੁਲਮ ਕਰਨ ਤੋਂ ਬਾਅਦ ਵੀ ਮੈਂ ਬਚ ਗਿਆ। ਉਹਨਾਂ ਨੇ ਮੈਨੂੰ ਕਾਲ ਕੋਠੜੀ ਦੀ ਸਜ਼ਾ ਤੋਂ ਤਾਂ ਬਚਾ ਲਿਆ, ਪਰ ਮੇਰੇ ਕਰਮਾਂ ਦੀ ਸਜ਼ਾ ਤਾਂ ਕੁਦਰਤ ਤੋਂ ਮਿਲਣੀ ਹੀ ਸੀ ਤੇ ਉਹ ਕਿਸੇ ਵੀ ਬਹਾਨੇ ਨਾਲ ਮੈਨੂੰ ਮਿਲ ਰਹੀ ਹੈ। ਪਰ ਹੁਣ ਸਭ ਕੁਝ ਭੁੱਲ ਕੇ ਸੁਰਜੀਤ ਦੀ ਉਹ ਆਖਰੀ ਲਿਖੀ ਹੋਈ ਗੱਲ ਮੇਰੇ ਮਨ ਵਿੱਚ ਬਾਰ-ਬਾਰ ਆ ਰਹੀ ਸੀ, ਘੱਟੋ-ਘੱਟ ਨਿਰਮਲ ਨੂੰ ਇੱਕ ਬਿਹਤਰ ਇਨਸਾਨ ਜ਼ਰੂਰ ਬਣਾਇਓ। ਸਿਮਰਨ ਦੇ ਪੇਕਿਆਂ ਵਿੱਚ ਵੀ ਤਾਂ ਉਸਦੀ ਬੁੱਢੀ ਬਜ਼ੁਰਗ ਮਾਂ ਦੇ ਇਲਾਵਾ ਕੋਈ ਨਹੀਂ ਹੈ। ਹੋ ਸਕਦਾ ਹੈ ਇਸ ਲਈ ਉਹ ਵੀ ਸੁਰਜੀਤ ਵਾਂਗ ਮਜਬੂਰ ਹੋਵੇ, ਪਰ ਹੁਣ ਮੈਂ ਮਜਬੂਰ ਨਹੀਂ ਹੋਊਂਗਾ। ਕੁਝ ਸੋਚ ਕੇ ਮੈਂ ਉੱਠ ਖੜ੍ਹਾ ਹੋਇਆ। ਸਿਮਰਨ ਨੂੰ ਆਵਾਜ਼ ਮਾਰੀ। ਜੀ ਪਾਪਾ ਕਹਿੰਦੇ ਹੋਏ ਸਿਮਰਨ ਮੇਰੇ ਸਾਹਮਣੇ ਆ ਖੜ੍ਹੀ ਹੋਈ। ਬਹੁਤ ਦੇਰ ਤੱਕ ਮੈਂ ਉਸ ਨੂੰ ਸਭ ਕੁਝ ਸਮਝਾਉਂਦਾ ਰਿਹਾ।
ਤੇ ਉਹ ਅੱਖਾਂ ਫਾੜ-ਫਾੜ ਕੇ ਮੈਨੂੰ ਹੈਰਾਨੀ ਨਾਲ ਦੇਖਦੀ ਰਹੀ। ਸ਼ਾਇਦ ਉਸ ਨੂੰ ਵਿਸ਼ਵਾਸ ਨਹੀਂ ਸੀ ਹੋ ਰਿਹਾ ਕਿ ਨਿਰਮਲ ਦੇ ਪਾਪਾ ਹੋਣ ਦੇ ਬਾਵਜੂਦ ਮੈਂ ਉਸ ਦਾ ਦਰਦ ਕਿਵੇਂ ਮਹਿਸੂਸ ਕਰ ਰਿਹਾ, ਜਾਂ ਉਸ ਨੂੰ ਇਹ ਸਮਝ ਨਹੀਂ ਆ ਰਿਹਾ ਸੀ ਕਿ ਅਚਾਨਕ ਮੈਂ ਇਹ ਕੀ ਤੇ ਕਿਉਂ ਕਰ ਰਿਹਾ, ਕਿਉਂਕਿ ਉਹ ਮਾਸੂਮ ਤਾਂ ਮੇਰੀ ਹਕੀਕਤ ਤੋਂ ਹਮੇਸ਼ਾ ਅਣਜਾਣ ਸੀ। ਨੇੜੇ ਦੇ ਪੁਲਿਸ ਸਟੇਸ਼ਨ ਪਹੁੰਚ ਕੇ ਮੈਂ ਆਪਣੀ ਬਹੂ ਤੇ ਹੋ ਰਹੇ ਅੱਤਿਆਚਾਰ ਦੀ ਧਾਰਾ ਦੇ ਅੰਤਰਗਤ ਆਪਣੇ ਮੁੰਡੇ ਨਿਰਮਲ ਦੇ ਖਿਲਾਫ ਰਿਪੋਰਟ ਦਰਜ ਕਰਵਾਈ। ਮੇਰੇ ਕਹਿਣ ਤੇ ਸਿਮਰਨ ਨੇ ਆਪਣੇ ਸਰੀਰ ਦੇ ਜ਼ਖਮਾਂ ਦੇ ਨਿਸ਼ਾਨ ਉਹਨਾਂ ਨੂੰ ਦਿਖਾਏ, ਜਿਸ ਨਾਲ ਕੇਸ ਹੋਰ ਪੁਖਤਾ ਹੋ ਗਿਆ। ਥੋੜ੍ਹਾ ਵਕਤ ਲੱਗਿਆ, ਪਰ ਅਸੀਂ ਆਪਣਾ ਕੰਮ ਕਰ ਦਿੱਤਾ। ਅੱਗੇ ਦਾ ਕੰਮ ਪੁਲਿਸ ਕਰੂਗੀ। ਨਿਰਮਲ ਨੂੰ ਸਹੀ ਰਾਹ ਤੇ ਲਿਆਉਣ ਲਈ ਇਹੀ ਤਰੀਕਾ ਮੈਨੂੰ ਸਹੀ ਲੱਗਿਆ, ਕਿਉਂਕਿ ਸਿਰਫ ਮੇਰੇ ਸਮਝਾਉਣ ਨਾਲ ਗੱਲ ਉਸਦੇ ਪੱਲੇ ਪੈਣ ਵਾਲੀ ਨਹੀਂ ਸੀ। ਪੁਲਿਸ, ਕਾਨੂੰਨ ਤੇ ਸਜ਼ਾ ਦੇ ਖੌਫ ਨਾਲ ਹੀ ਉਸਨੂੰ ਸਹੀ ਰਸਤੇ ਤੇ ਲਿਆਂਦਾ ਜਾ ਸਕਦਾ ਹੈ। ਸੁਰਜੀਤ ਦੀ ਚਿੱਠੀ ਦੇ ਕਹੇ ਸ਼ਬਦਾਂ ਅਨੁਸਾਰ ਮੈਂ ਉਸਨੂੰ ਰਿਸ਼ਤਿਆਂ ਦੀ ਇੱਜ਼ਤ ਕਰਨਾ ਸਿਖਾਊਂਗਾ ਤੇ ਇੱਕ ਚੰਗਾ ਇਨਸਾਨ ਬਣਾਵਾਂਗਾ, ਤਾਂ ਕਿ ਫਿਰ ਤੋਂ ਕੋਈ ਸੁਰਜੀਤ ਕਿਸੇ ਗੁਰਜੰਟ ਦੇ ਅੱਤਿਆਚਾਰਾਂ ਤੋਂ ਦੁਖੀ ਹੋ ਕੇ ਆਤਮ ਹੱਤਿਆ ਕਰਨ ਲਈ ਮਜਬੂਰ ਨਾ ਹੋਵੇ। ਆਟੋ ਵਿੱਚ ਵਾਪਸੀ ਦੇ ਵਕਤ ਸਿਮਰਨ ਦੇ ਸਿਰ ਤੇ ਮੈਂ ਪਿਆਰ ਨਾਲ ਹੱਥ ਫੇਰਿਆ। ਉਸ ਦੀਆਂ ਅੱਖਾਂ ਵਿੱਚ ਖੌਫ ਦੀ ਜਗ੍ਹਾ ਹੁਣ ਸਕੂਨ ਨਜ਼ਰ ਆ ਰਿਹਾ ਸੀ। ਇਹ ਦੇਖ ਕੇ ਮੈਂ ਸੁੱਖ ਦਾ ਸਾਹ ਲਿਆ। ਗੁਰਜੰਟ ਸਿੰਘ ਦੇ ਆਪਣੇ ਪੁੱਤ ਦੇ ਖਿਲਾਫ ਜਾ ਕੇ ਆਪਣੀ ਨੂੰਹ ਲਈ ਲਏ ਇਸ ਫੈਸਲੇ ਬਾਰੇ ਤੁਸੀਂ ਕੀ ਕਹੋਗੇ? ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਕਹਾਣੀ ਪਸੰਦ ਆਈ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ। ਅੱਜ ਲਈ ਬਸ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ।